ਦੋਸਤੋ, ਗਰਮੀ ਨੇ ਇਸ ਵਾਰ ਕਾਫੀ ਅੱਤ ਕਰਾਈ ਆ ਔਰ ਪਾਰਾ 43 ਡਿਗਰੀ ਦੇ ਕਰੀਬ ਚੱਲ ਰਿਹਾ ਵਾ। ਅੱਜ ਵੀ ਬੇਹੱਦ ਗਰਮੀ ਦਾ ਦਿਨ ਵਾ ਔਰ ਇਸ ਗਰਮੀ ਦੇ ਮੌਸਮ ਵਿੱਚ ਸ਼ਹਿਰ ਧਾਰੀਵਾਲ ਦੇ ਨੌਜਵਾਨਾਂ ਨੇ ਮਿਲ ਕੇ ਰਘੁਨਾਥ ਮੰਦਿਰ ਧਾਰੀਵਾਲ ਦੇ ਬਾਹਰ ਜੀਟੀ ਰੋਡ ਦੇ ਉੱਤੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਆ। ਸਵੇਰੇ 9 ਵਜੇ ਤੋਂ ਲਗਾਤਾਰ ਇਹ ਛਬੀਲ ਚੱਲ ਰਹੀ ਆ ਔਰ ਰਾਹਗੀਰ ਤੁਸੀਂ ਦੇਖ ਸਕਦੇ ਜੇ ਤਸਵੀਰਾਂ ਵਿੱਚ ਕਿ ਇਸ ਛਬੀਲ ਦੇ ਠੰਡੇ ਮਿੱਠੇ ਜਲ ਦਾ ਆਨੰਦ ਲੈ ਕੇ ਰਾਹਤ ਮਹਿਸੂਸ ਕਰ ਰਹੇ ਹਨ। ਬਹੁਤ ਜ਼ਿਆਦਾ ਗਰਮੀ ਦਾ ਮੌਸਮ ਆ ਔਰ ਲਗਾਤਾਰ ਇਹਨਾਂ ਨੌਜਵਾਨਾਂ ਵੱਲੋਂ ਕੀਤੇ ਗਏ ਇਸ ਉਪਰਾਲੇ ਦੀ ਸ਼ਹਿਰ ਵਾਸੀ ਔਰ ਇਲਾਕਾ ਨਿਵਾਸੀ ਬੇਹੱਦ ਸ਼ਲਾਘਾ ਕਰ ਰਹੇ ਹਨ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਗਰਮੀ ਜਿਹੜੀ ਅੱਤ ਕਰਾ ਰਹੀ ਹੈ, ਗਰਮੀ ਬਹੁਤ ਜ਼ੋਰਾਂ ਤੇ ਪੈ ਰਹੀ ਹੈ, ਜੋ ਕਿ ਆਪਣੇ ਪੰਜਾਬ ਵਿੱਚ ਜਿਹੜਾ ਗਰਮੀ ਦਾ ਟੈਂਪਰੇਚਰ ਜਿਹੜਾ 45 ਡਿਗਰੀ ਤੋਂ ਉੱਪਰ ਟੱਪ ਗਿਆ ਵੇ। ਉਹਦੇ ਕਾਰਨ ਇਹੀ ਆਪਣੇ ਸਵਰਗਵਾਸੀ ਬਜ਼ੁਰਗਾਂ ਦੇ ਨਾਂ ਤੇ ਅੱਜ ਜਿਹੜੇ ਸਾਡੇ ਬਜ਼ੁਰਗ ਸਾਨੂੰ ਛੱਡ ਕੇ ਜਿਹੜੇ ਆਪਣੇ ਸਵਰਗ ਲੋਕ ਚਲੇ ਗਏ ਨੇ, ਉਹਨਾਂ ਦੇ ਨਾਂ ਤੇ ਅੱਜ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਹੋਈ ਹੈ। ਰਘੁਨਾਥ ਮੰਦਿਰ ਦੇ ਬਾਹਰ ਇਹ ਛਬੀਲ ਲਾਈ ਹੋਈ ਹੈ। ਇਹ ਸਵੇਰੇ 9 ਵਜੇ ਤੋਂ ਸੇਵਾ ਚੱਲ ਰਹੀ ਹੈ ਛਬੀਲ ਦੀ ਤੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ, ਲੋਕੀ ਹੁੰਮ ਹੁਮਾ ਕੇ ਇਸ ਛਬੀਲ ਦਾ ਆਨੰਦ ਲੈ ਰਹੇ ਨੇ, ਕਿਉਂਕਿ ਪਾਣੀ ਦੀ ਵਿਵਸਥਾ ਜਿਹੜੀ ਹੈ ਨਾ, ਹਰ ਇੱਕ ਨੂੰ ਇਸ ਦਿਨਾਂ ਵਿੱਚ ਕਰਨੀ ਚਾਹੀਦੀ ਆ ਵੀ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਸਭ ਤੋਂ ਵੱਡੀ ਜਿਹੜੀ ਜਲ ਸੇਵਾ ਹੈ, ਉਹ ਲੋਕੀ ਜੋ ਹਰ ਕੋਈ ਕਰਦਾ ਹੈ, ਹਰ ਇੱਕ ਦੀ ਜਿਹੜੀ ਸੇਵਾ ਇਹ ਕੀਤੀ ਜਾਂਦੀ ਹੈ। ਔਰ ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਨੇ ਆ ਵੀ ਹਰ ਕੋਈ ਇਹ ਪਾਣੀ ਦੀ ਜਲ ਸੇਵਾ ਹਰ ਕੋਈ ਕਰਦਾ ਰਹੇ ਜੀ। ਜੈ ਸ਼੍ਰੀ ਰਾਮ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਇੰਨੇ ਯੋਗ ਸਮਝਿਆ। ਤੇ ਆਹ ਹੀ ਛਬੀਲ ਤਾਂ ਲਾਈ ਆ ਕਿ ਅੱਜ ਬਹੁਤ ਜ਼ਿਆਦਾ ਗਰਮੀ ਆ ਤੇ ਇੰਨੀ ਗਰਮੀ ਦੇ ਬਾਵਜੂਦ ਲੋਕਾਂ ਨੂੰ ਪਿਆਸ ਲੱਗਦੀ ਆ ਤੇ ਅਸੀਂ ਕੋਸ਼ਿਸ਼ ਕਰਨ ਡਏ ਆ, ਛੋਟੀ ਜਿਹੀ ਉਪਰਾਲਾ ਕੀਤਾ ਵਾ, ਛੋਟੀ ਛਬੀਲ ਲਾਈ ਆ ਆਪਣੇ ਬਜ਼ੁਰਗਾਂ ਦੇ ਨਾਂ ਤੇ ਆ, ਭਰਾਵਾਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਵਧੀਆ ਉਪਰਾਲਾ ਕੀਤਾ ਆ। ਭਰਾ ਸਾਡਾ ਬਹੁਤ ਹੀ ਵਧੀਆ ਕੀਤਾ ਇਹਨੇ ਕੰਮ ਤੇ ਐਦਾਂ ਹੀ ਕਹਿੰਦੇ ਕਿ ਸਾਰੇ ਐਦਾਂ ਹੀ ਕਰਨ, ਗਰਮੀਆਂ ਦੇ ਵਿੱਚ ਛਬੀਲ ਲਾਣ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।